ਉਸ ਨੂੰ ਜਿੱਤੋ ਤਾਂ ਬਿਨਾਂ ਦੀ ਗੱਲ ਆ ਉਹਦਾ ਨਾਮ ਹੋਏ ਹੋਏ ਹਾਏ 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 ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ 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 ਜੋ 2005 ਚ ਯੂਪੀ ਸਰਕਾਰ ਨੇ ਮਨਰੇਗਾ ਸਕੀਮ ਲਾਗੂ ਕੀਤੀ ਸੀ ਜਿਸ ਦਾ ਪਿੰਡੂ ਇਲਾਕਿਆਂ 'ਚ ਗਰੀਬ ਵਰਗ 'ਚ ਬਹੁਤ ਜਿਹਨੂੰ ਫਾਇਦਾ ਹੋਇਆ ਸੀਗਾ ਬੜੀ ਮਕਬੂਲ ਸਕੀਮ ਸੀ ਔਨ ਡਿਮਾਂਡ ਕੰਮ ਮਿਲਦਾ ਸੀਗਾ ਕੰਮ ਕਰਨ ਦਾ ਅਧਿਕਾਰ ਉਹਦਾ ਬੁਨਿਆਦੀ ਅਧਿਕਾਰ ਬਣਾ ਦਿੱਤਾ ਗਿਆ ਸੀਗਾ ਰੋਜ਼ਗਾਰ ਦੀ ਗਾਰੰਟੀ ਕਿਹਾ ਗਿਆ ਸੀਗਾ ਉਸ ਕਾਨੂੰਨ ਨੂੰ ਬੜੇ ਸ਼ਾਤਰ ਢਿੱਕੇ ਨਾਲ ਬਦਲ ਕੇ ਉਹਨੂੰ ਇੱਕ ਤਰ੍ਹਾਂ ਨਾਲ ਖਤਮ ਕਰਦਾ ਜਿਹੜਾ ਬਿੱਲ ਹੈਗਾ ਉਹ ਲੈ ਆਂਦਾ ਹੈਗਾ ਗਰੀਬਾਂ ਦੇ ਅਧਿਕਾਰਾਂ ਤੇ ਇੱਕ ਬਹੁਤ ਵੱਡਾ ਢੱਕਾ ਮਾਰਿਆ ਗਿਆ ਹੁਣ ਤੱਕ ਭਾਜਪਾ ਜੇ 11 ਸਾਲ ਹੋ ਗਏ ਇਹਨਾਂ ਨੂੰ ਸੱਤਾ 'ਚ ਬੈਠਿਆ ਆਪਣੀ ਮਨਮਰਜ਼ੀਆਂ ਕਰਦੀ ਆਈ ਈਡੀਆਂ ਭੇਜਦੀ ਆਈ ਸੀਬੀਆਂ ਸਾਰੀਆਂ ਏਜੰਸੀਆਂ ਇਹਨਾਂ ਦੇ ਹੱਥ 'ਚ ਕੁਝ ਕ ਆਪਣੇ ਪੂੰਜੀਪਤੀ ਦੋਸਤਾਂ ਨੂੰ ਖੁਸ਼ ਕਰਨ ਤੇ ਇਹ ਮੋਦੀ ਸਰਕਾਰ ਜਿਹੜੀ ਸਾਰੀ ਲੱਗੀ ਹੋਈ ਹੈ ਇਹ ਬਹੁਤ ਹੀ ਇੱਕ ਮਾੜੀ ਗੱਲ ਹੈ ਜਿਹੜਾ ਮਨਰੇਗਾ ਦਾ ਇਕੱਲਾ ਨਾਮ ਬਦਲ ਕੇ ਹੀ ਨਹੀਂ ਇਸ ਨੂੰ ਪੂਰਨ ਰੂਪ ਦੇ ਵਿੱਚ ਹੀ ਖਤਮ ਕੀਤਾ ਜਾ ਰਿਹਾ ਇਹਦੇ ਵजूद ਨੂੰ ਖਤਮ ਕੀਤਾ ਜਾ ਰਿਹਾ ਤੇ ਜਿਵੇਂ ਕਿ ਇਸ ਦਾ ਨਾਮ ਕਰਨ ਚੇਂਜ ਕੀਤਾ ਗਿਆ ਇਹਦੇ ਵਿੱਚ ਇਹ ਧਾਰਮਿਕ ਮਸਲਾ ਨਹੀਂ ਹੈ ਇਹ ਇੱਕ ਤਰ੍ਹਾਂ ਦਾ ਅਸੀਂ ਇਹ ਕਹਿ ਸਕਦੇ ਹਾਂ ਕਿ ਮਨਰੇਗਾ ਦਾ ਰਾਮ ਨਾਮ ਸੱਤ ਕੀਤਾ ਗਿਆ ਜੀ ਰਾਮ ਜੀ ਨਹੀਂ ਕੀਤਾ ਗਿਆ ਇਹ ਰਾਮ ਨਾਮ ਸੱਤ ਕੀਤਾ ਗਿਆ ਇਹਨੂੰ ਖਤਮ ਕਰਨ ਦੇ ਵਾਲੇ ਵੱਡਾ ਕਦਮ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਨਖਾਹਾਂ ਦੇ ਨਹੀਂ ਸਕਦੀ ਦਿਵਾਲੀਆ ਇਹ ਇਕਰਾਰ ਹੋਈ ਪਈ ਹੈ ਬੁਰਾ ਹਾਲ ਹੈ ਕੋਈ ਪ੍ਰੋਜੈਕਟ ਨਹੀਂ ਚੜਲੇ ਲੋਕਾਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਇਹ ਦੇ ਨਹੀਂ 파ਰੇ ਇਹ ਗਰੀਬਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਇਹ ਧੋਖਾ ਕੀਤਾ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਪਾਰਟੀ ਸਾਰੀ ਇਕੱਠੀ ਹੋ ਕੇ ਇਸ ਕਾਨੂੰਨ ਜਿਹੜਾ ਇਹ ਲੈ ਕੇ ਆਏ ਨੇ ਨਾ ਉਹਦੇ ਖਿਲਾਫ ਹੈ ਪੂਰੇ ਪ੍ਰਦਰਸ਼ਨ ਕਰਾਗੇ ਪਹਿਲਾਂ ਪਿੰਡ ਨਿਸ਼ਚਿਤ ਕਰਦਾ ਸੀ ਗ੍ਰਾਮ ਸਭਾ ਨਿਸ਼ਚਿਤ ਕਰਦੀ ਸੀ ਕਿ ਕਿਹੜਾ ਕੰਮ ਦੇਣਾ ਕਿਹਨੂੰ ਦੇਣਾ ਕਿਹੜਾ ਕੰਮ ਕਰਾਣਾ ਹੈਗਾ ਹੁਣ ਉਹ ਕੰਮ ਕਿਹੜੇ ਸਟੇਟ 'ਚ ਹੋਣਾ ਕਿਹੜੇ ਸਟੇਟ ਦੇ ਕਿਹੜੇ ਹਿੱਸੇ 'ਚ ਹੋਣਾ ਕਿਹੜਾ ਕੰਮ ਹੋਣਾ ਉਹ ਇਹਦਾ ਫੈਸਲਾ ਉਹ ਵੀ ਹੁਣ ਕੇਂਦਰ ਸਰਕਾਰ ਕਰਿਆ ਕਰੂਗੀ ਨਾ ਕਿ ਨਾ ਕਿ ਪਿੰਡ ਦੀ ਇਕਾਈ ਕਰਿਆ ਕਰੂਗੀ ਇਹ ਜਿਹੜਾ ਕੇਂਦਰੀਕਰਨ ਕਰ ਲਿਆ ਗਿਆ ਸਕੀਮ ਦਾ ਕੋਈ ਟਾਈਮ ਸੀ ਜਦੋਂ ਕਾਂਗਰਸ ਫੋਰ ਸਿਕਿਉਰਿਟੀ ਐਕਟ ਲੈ ਕੇ ਆਈ ਸੀ ਸੋਨੀਆ ਜੀ ਦੀ ਇਹ ਸੋਚੀ ਕਿ ਹਰ ਬੰਦਾ ਪੇਟ ਭਰ ਕੇ ਖਾਣਾ ਖਾ ਕੇ ਸੋਏ ਔਰ ਮੋਦੀ ਜੀ ਦੀ ਇਹ ਸੋਚ ਹੈ ਕਿ ਕੋਈ ਕਿਤੇ ਕੋਈ ਆਪਣੇ ਬੱਚਿਆਂ ਦਾ ਪੇਟ ਭਰਨਾ ਲਵੇ ਠੀਕ ਹੈ ਦੁਖੋ ਜਿਹੜੀ ਕੇਂਦਰ ਸਰਕਾਰ ਨੇ ਰੂਰਲ এমਪਲੋਇਮੈਂਟ ਵਾਸਤੇ ਪਿੰਡੂ ਗਰੀਬ ਮਜ਼ਦੂਰਾਂ ਵਾਸਤੇ ਜੋ 2005 ਚ ਯੂਪੀਏ ਸਰਕਾਰ ਨੇ ਮਨਰੇਗਾ ਸਕੀਮ ਲਾਗੂ ਕੀਤੀ ਸੀ ਜਿਸ ਦਾ ਪਿੰਡੂ ਇਲਾਕਿਆਂ ਦੇ ਗਰੀਬ ਵਰਗ ਇਸ ਬਹੁਤ ਜਿਹਨੂੰ ਫਾਇਦਾ ਹੋਇਆ ਸੀਗਾ ਬੜੀ ਮਕਬੂਲ ਸਕੀਮ ਸੀ ਔਨ ਡਿਮਾਂਡ ਕੰਮ ਮਿਲਦਾ ਸੀਗਾ ਕੰਮ ਕਰਨ ਦਾ ਅਧਿਕਾਰ ਉਹਦਾ ਬੁਨਿਆਦੀ ਅਧਿਕਾਰ ਬਣਾ ਦਿੱਤਾ ਗਿਆ ਸੀਗਾ ਰੋਜ਼ਗਾਰ ਦੀ ਗਾਰੰਟੀ ਕਿਹਾ ਗਿਆ ਸੀਗਾ ਉਸ ਕਾਨੂੰਨ ਨੂੰ بڑے ਸ਼ਾਤਰ ਧਿੱਕੇ ਨਾਲ ਬਦਲ ਕੇ ਉਹਨੂੰ ਇੱਕ ਤਰ੍ਹਾਂ ਨਾਲ ਖਤਮ ਕਰਦਾ ਜਿਹੜਾ ਬਿੱਲ ਹੈਗਾ ਉਹ ਲੈਣ ਦਾ ਹੈਗਾ ਲੈਣਦਾ ਵੀ ਜੀ ਰਾਮਜੀ ਦੇ ਨਾਂ ਤੇ ਔਰ ਉਤਾਰਨਿਕ ਕਪਤਾ ਵਰਤਨ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹੜੀ ਕਿ ਭਾਰਤੀ ਜੋ ਗਣਤੰਤਰ ਹੈਗਾ ਉਹਦੀ ਮੂਲ ਭਾਵਨਾ ਹੈਗੀ ਹੈ ਤਾਨੂਨਿਰਪੱਖਤਾ ਦੀ ਔਰ ਉਹਦੀ ਜਮਹੂਰੀਅਤ ਦੀ ਭਾਵਨਾ ਹੈਗੀ ਹੈ ਬਰਾਬਰੀ ਦੀ ਭਾਵਨਾ ਹੈਗੀ ਹੈ ਉਹਨੂੰ ਖਤਮ ਕਰ ਦਿੱਤਾ ਗਿਆ ਹੈਗਾ ਦੂਜੇ ਪਾਸੇ ਪਹਿਲਾਂ ਪਿੰਡ ਨਿਸ਼ਚਿਤ ਕਰਦਾ ਸੀ ਗ੍ਰਾਮ ਸਭਾ ਨਿਸ਼ਚਿਤ ਕਰਦੀ ਸੀ ਕਿ ਕਿਹੜਾ ਕੰਮ ਦੇਣਾ ਕਿਹਨੂੰ ਦੇਣਾ ਕਿਹੜਾ ਕੰਮ ਕਰਾਣਾ ਹੈਗਾ ਹੁਣ ਉਹ ਕੰਮ ਕਿਹੜੇ ਸਟੇਟ 'ਚ ਹੋਣਾ ਕਿਹੜੇ ਸਟੇਟ ਦੇ ਕਿਹੜੇ ਹਿੱਸੇ 'ਚ ਹੋਣਾ ਕਿਹੜਾ ਕੰਮ ਹੋਣਾ ਉਹ ਇਹ ਫੈਸਲਾ ਉਹ ਵੀ ਕੇਂਦਰ ਸਰਕਾਰ ਕਰਿਆ ਕਰੂਗੀ ਨਾ ਕਿ ਨਾ ਕਿ ਪਿੰਡ ਦੀ ਇਕਾਈ ਕਰਿਆ ਕਰੂਗੀ ਇਹ ਜਿਹੜਾ ਕੇਂਦਰੀਕਰਨ ਕਰ ਲਿਆ ਗਿਆ ਸਕੀਮ ਦਾ ਇਹਨੂੰ ਇੱਕ ਆਪਣੇ ਵੋਟ ਬੈਂਕ ਦੇ ਤੌਰ ਤੇ ਵਰਤਣ ਵਾਸਤੇ ਇਹਨਾਂ ਨੇ ਵੱਡੀ ਰਕਮ ਇਸ ਕੰਮ ਵਾਸਤੇ ਹੁਣ ਲੋਕਾਂ ਦੀ ਭਲਾਈ ਵਾਸਤੇ ਨਹੀਂ ਮਜ਼ਦੂਰਾਂ ਵਾਸਤੇ ਨਹੀਂ ਉਹਨਾਂ ਦਾ ਜਿਹੜਾ ਕੰਮ ਸੋ ਮਿਲਣਾ ਉਹਦਾ ਪਤਾ ਲੱਗੂਗਾ ਜਿਹੜੇ ਪਹਿਲਾਂ ਵੀ 100 ਦਿਨ ਦੀ ਗਾਰੰਟੀ ਸੀਗੀ ਪਿਛਲੇ ਸਾਲ 60% ਲੋਕਾਂ ਨੂੰ ਕੰਮ ਮਿਲਿਆ 100 ਦੀ ਬਜਾਏ ਹੁਣ ਚਾਹੇ 150 ਕਹੋ ਜਾਂ 500 ਚਾਹੇ 400 ਦਿਨ ਕਹੋ ਹਕੀਕਤ ਇਹ ਹੈਗੀ ਹੈ ਕੰਮ ਪਹਿਲਾਂ ਨਹੀਂ ਸੀ ਮਿਲਦਾ ਉਸ ਕੰਮ ਨੂੰ ਸ਼ਰਤਾਂ ਲਾ ਕੇ ਇਲਾਕੇ ਇਲਾਕੇ ਦੀ ਅਥਾਰਟੀ ਲੈ ਕੇ ਸਟੇਟ ਦੀ ਅਥਾਰਟੀ ਲੈ ਕੇ ਕੰਮ ਦੀ ਅਥਾਰਟੀ ਲੈ ਕੇ ਇਹ ਜਿਹੜੀ ਕੇਂਦਰ ਸਰਕਾਰ ਹੈ ਔਰ ਵੱਡੀ ਗੱਲ ਹੈ ਕਿ ਰਾਜਾਂ ਨੂੰ 40% ਉਸ ਹਿੱਸਾ ਪਾਣ ਵਾਸਤੇ ਮਜਬੂਰ ਕਰਕੇ ਇਹ ਪ੍ਰੈਕਟੀਕਲੀ ਭੋਗ ਪਾਣ ਵਾਲੀ ਗੱਲ ਹੈ ਮਨਰੇਗਾ ਦੀ ਜਿਹੜੀ ਕਿ ਪੰਜਾਬ ਪੰਜਾਬ ਹੈ ਜਾਂ ਬਾਕੀ ਸੂਬੇ ਹੈ ਔਰ ਇਹ ਪਿੰਡੂ ਖੇਤ ਮਜ਼ਦੂਰ ਹੈ ਇੱਕ ਤੇ ਹੀ ਬਰਦਾਸ਼ਤ ਨਹੀਂ ਕਰ ਲਗੇ ਜੀ ਮੈਂ ਮੈਂ ਪੰਜ ਵਾਰ ਸਵਾਲ ਪਾਇਆ ਜੀ ਬੰਦੀ ਸਿੰਘਾਂ ਬਾਰੇ ओके ਸਾਡੇ ਬੰਦੀ ਸਿੰਘਾਂ ਨੂੰ ਜਿਹੜੇ ਕਿ ਆਪਣੇ ਇਜ਼ਾਮਾਂ ਭੁੱਜ ਚੁੱਕੇ ਐ ਔਰ ਸਾਲਾਂ ਬੱਧੀ ਅਜੇ ਵੀ ਜੇਲਾਂ 'ਚ ਉਹ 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 ਮਤਲਬ ਤਰਪ ਰਹੇ ਹੈਗੇ ਆ ਉਹਨਾਂ ਦਾ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ ਉਹਨਾਂ ਦਾ ਜਿਹੜਾ ਜਿਹੜਾ ਇੱਕ ਕੁੰਬੇ ਕਬੀ ਦਾ ਕੁਦਰਤੀ ਇਨਸਾਫ ਹੈ ਉਹਦਾ ਹਨਨ ਹੋ ਰਿਹਾ ਉਹਨਾਂ ਨੂੰ ਫੌਲੀ ਤੌਰ ਤੇ ਰਿਹਾ ਕੀਤਾ ਜਾਵੇ ਤਾਂ ਜੋ ਆਪਣੇ ਘਰਾਂ ਵਿੱਚੋਂ ਜਾ ਸਕਣ ਤੇ ਆਮ ਜ਼ਿੰਦਗੀ ਜੀ ਸਕਣ ਤੇ ਕਰਨ ਸਿੰਘ ਨੇ ਕੱਲ ਟਿੱਪਣੀ ਕੀਤੀ ਹੈ ਸੁਭੀਸ਼ ਸਿੰਘ ਬਾਦਲ ਨੇ ਕਿ ਦੇਖੋ ਦੇਖ ਕਿਤਨਾ ਦੇਖ ਰਹੇ ਤੁਹਾਨੂੰ ਮੈਂ ਬੋਤਾ ਖਾਲੀ ਸਿਆਸਤ ਵਿੱਚ ਮੈਂ ਨਾ ਦੇ ਬੋਤੇ ਮੈਂ ਦਿੱਲੀ ਸੀਗਾ ਮੈਂ ਅਜੇ ਪੰਜਾਬ ਜਿਹੜੀ ਪੰਜਾਬ ਦੀ ਸਿਆਸਤ ਵਿੱਚ ਪਿਛਲੇ 20 ਦਿਨਾਂ ਵਿੱਚ ਕੀ ਵਾਪਰਿਆ ਮੈਂ ਦੁਬਾਰੇ ਬਤੀ ਟਿੱਪਣੀ ਨਹੀਂ ਕਰਨਾ ਚਾਹੁੰਦਾ ਬਹੁਤ ਹੀ ਦੁੱਖ ਦੀ ਗੱਲ ਹੈ ਜੀ ਜੋ ਗਰੀਬਾਂ ਦੇ ਅਧਿਕਾਰਾਂ ਤੇ ਇੱਕ ਬਹੁਤ ਵੱਡਾ ਢਾਕਾ ਮਾਰਿਆ ਗਿਆ ਹੁਣ ਤੱਕ ਭਾਜਪਾ ਕਿ 11 ਸਾਲ ਹੋ ਗਏ ਇਹਨਾਂ ਨੂੰ ਸੱਤਾ 'ਚ ਬੈਠਿਆ ਆਪਣੀ ਮਨਮਰਜ਼ੀਆਂ ਕਰਦੀ ਆਈ ਈਡੀਆਂ ਭੇਜਦੀ ਆਈ ਸੀਬੀਆਂ ਸਾਰੀਆਂ ਏਜੰਸੀਆਂ ਇਹਨਾਂ ਦੇ ਹੱਥ 'ਚ ਕੁਝ ਕਾਪੜੇ ਪੂੰਜੀਪਤੀ ਦੋਸਤਾਂ ਨੂੰ ਖੁਸ਼ ਕਰਨ ਤੇ ਇਹ ਮੋਦੀ ਸਰਕਾਰ ਜਿਹੜੀ ਸਾਰੀ ਲੱਗੀ ਹੋਈ ਹੈ ਇਹ ਬਹੁਤ ਹੀ ਇੱਕ ਮਾੜੀ ਗੱਲ ਹੈ ਕਿੱਥੇ ਸੋਚ ਹੈ ਸਾਡੀ ਕਾਂਗਰਸ ਪਾਰਟੀ ਦੀ ਮੈਨੂੰ ਯਾਦ ਹੈ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਸੀ ਉਸ ਸਮੇਂ ਜ 2005-06 ਇਸਕੀ ਮਾਈਸੀ ਯੂਪੀਆਈ ਦੀ ਸਰਕਾਰ ਸੀ ਮਨਮੋਹਨ ਸਿੰਘ ਜੀ ਉਦੋਂ ਪ੍ਰਧਾਨ ਮੰਤਰੀ ਸੀ ਤੇ ਪੂਰੇ ਦੇ ਪੂਰੇ ਫੰਡਸ ਜਿਹੜੇ ਸੀ ਸੈਂਟਰ ਤੋਂ ਆਉਂਦੇ ਸੀ ਤੇ ਤੁਸੀਂ ਆਪ ਹੀ ਦੇਖ ਲਓ ਕਿ ਆਪ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਨਖਾਹਾਂ ਦੇ ਨਹੀਂ ਸਕਦੀ ਦਿਵਾਲੀਆ ਇਹ ਘਰਾਰ ਹੋਈ ਪਈ ਹੈ ਬੁਰਾ ਹਾਲ ਹੈ ਕੋਈ ਪ੍ਰੋਜੈਕਟ ਨਹੀਂ ਚੱਲਲੇ ਲੋਕਾਂ ਦੇ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਇਹ ਦੇ ਨਹੀਂ 파ਰੇ ਇਹ ਗਰੀਬਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਇਹ ਧੋਖਾ ਕੀਤਾ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਪਾਰਟੀ ਸਾਰੀ ਇਕੱਠੀ ਹੋ ਕੇ ਇਸ ਕਾਨੂੰਨ ਜਿਹੜਾ ਇਹ ਲੈ ਕੇ ਆਏ ਨੇ ਨਾ ਉਹਦੇ ਖਿਲਾਫ ਹੈ ਪੂਰੇ ਪ੍ਰਦਰਸ਼ਨ ਕਰਾਂਗੇ ਆਉਣ ਵਾਲੀ 28 ਤਰੀਕ ਨੂੰ ਸਾਡੇ ਜਿਹੜੀ ਰਾਸ਼ਟਰੀ ਭਾਰਤੀ ਜਿਹੜੀ ਕਾਂਗਰਸ ਕਮੇਟੀ ਹੈ ਉਹਦੀ ਫਾਊਂਡਰਸ ਡੇ ਹੈਗਾ ਉਸ ਦਿਨ ਅਸੀਂ ਪੋਰਟਰੇਟ ਲੈ ਕੇ ਆਪਣੇ ਮਹਾਤਮਾ ਗਾਂਧੀ ਜੀ ਦੇ ਹਰ ਪਿੰਡ ਵਿੱਚ ਹਰ ਮੰਡਲ ਦੇ ਵਿੱਚ ਬਲੌਕ ਚ ਜ਼ਿਲ੍ਹੇ ਚ ਫਿਰ ਪ੍ਰਦਰਸ਼ਨ ਕਰਾ। ਇੱਕ ਪਾਸੇ ਜਿਸ ਤਰ੍ਹਾਂ ਪੰਜਾਬ ਸਰਕਾਰ ਤੋਂ ਦਿਵਾਲਾ ਨਿਕਲਿਆ ਹੋਇਆ ਹੈ ਤੇ ਦੂਜੇ ਪਾਸੇ ਮਨਰੇਗਾ ਦੇ ਵਿੱਚ ਪੰਜਾਬ ਸਰਕਾਰ ਨੂੰ ਕੁਝ ਪਰਸੈਂਟ ਪੈਸਾ ਪਾਣਾ ਪਏਗਾ। ਕੀ ਲੱਗਦਾ ਮਨਰੇਗਾ ਸਕੀਮ ਪੰਜਾਬ ਚ ਖਤਮ ਹੋ ਜੇਗੀ? ਪਾਈ ਨਹੀਂ ਸਕਦੀ ਜੀ 60% ਉਹਨਾਂ ਦੇਣਾ 40 ਇਹਨਾਂ ਨੇ ਕਿੱਥੋਂ ਦੇ ਲੈਣਗੇ? ਸੜਕਾਂ ਦੇਖ ਲਓ ਕੋਈ ਵੀ ਕੰਮ ਆਪਾਂ ਦੇਖ ਲਓ ਪੰਜਾਬ ਚ ਹੋ ਹੀ ਨਹੀਂ ਰਿਹਾ। ਫੰਡਸ ਹੀ ਐ ਨਹੀਂ ਇਨਾਂ ਕੋਲੇ। ਇਹਨਾਂ ਦੀ ਆਪਣੀ ਐਸ਼ੋ ਆਰਾਮ ਉਹੀ ਚੀਜ਼ਾਂ ਹੀ ਨਹੀਂ ਖਤਮ ਹੋਈਆਂ। ੱੱਕੇ ਸ਼ਾਇਆ ਕਰ ਰਹੇ ਨੇ ਹੁਣੇ ਚੋਣਾ ਹੋ ਗਿਆ ਹੱਡੀਆਂ ਨੇ ਦੇਖੋ ਹਲਾਤ ਹੋਈ ਨੇ ਹਰ ਥਾਂ ਦੇ ਤੱਕਾ ਸ਼ਰਿਆਮ ਲੋਕਤੰਤਰ ਦਾ ਘਾਣ ਇਹਨਾਂ ਸਾਰਾ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਤੇ ਸੋ ਬਿਲਕੁਲ ਸਾਫ ਹੀ ਦਿਖ ਰਿਹਾ ਕਿ ਜਿਹੜਾ ਬਿਲ ਇਹਨਾਂ ਨੇ ਪਾਸ ਕਰ ਲਿਆ ਤੇ ਗਰੀਬਾਂ ਨੇ ਜਿਹੜਾ ਵਿਚਾਰਾ ਉਹਨਾਂ ਨੂੰ ਇਹ ਰੋਟੀ ਖਾਂਦੇ ਚੰਗੇ ਨਹੀਂ ਲੱਗੇ ਕੋਈ ਟਾਈਮ ਸੀ ਜਦੋਂ ਕਾਂਗਰਸ ਫੋਰ ਸਿਕਿਉਰਿਟੀ ਐਕਟ ਲੈ ਕੇ ਆਈ ਸੀ ਸੋਨੀਆ ਜੀ ਦੀ ਇਹ ਸੋਚੀ ਕਿ ਹਰ ਬੰਦਾ ਪੇਟ ਭਰ ਕੇ ਖਾਣਾ ਖਾ ਕੇ ਸੋਏ ਔਰ ਮੋਦੀ ਜੀ ਦੀ ਇਹ ਸੋਚ ਹੈ ਕਿ ਕੋਈ ਕਿਤੇ ਕੋਈ ਆਪਣੇ ਬੱਚਿਆਂ ਦਾ ਪੇਟ ਭਰਣਾ ਲੱਭ ਇਹ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਪੂਰੇ ਭਾਰਤ ਦੇ ਕਿਸਾਨ ਮਜ਼ਦੂਰ ਗਰੀਬ ਵਰਗ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਜਿਹੜਾ ਮਨਰੇਗਾ ਦਾ ਇਕੱਲਾ ਨਾਮ ਬਦਲ ਕੇ ਹੀ ਨਹੀਂ ਇਸ ਨੂੰ ਪੂਰਨ ਰੂਪ ਦੇ ਵਿੱਚ ਹੀ ਖਤਮ ਕੀਤਾ ਜਾ ਰਿਹਾ ਹੈ ਇਹਦੇ ਵजूद ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਜਿਵੇਂ ਕੀ ਇਸ ਦਾ ਨਾਮ ਕਰਨ ਚੇਂਜ ਕੀਤਾ ਗਿਆ ਇਹਦੇ ਵਿੱਚ ਇਹ ਧਾਰਮਿਕ ਮਸਲਾ ਨਹੀਂ ਹੈ ਇਹ ਇੱਕ ਤਰ੍ਹਾਂ ਦਾ ਅਸੀਂ ਇਹ ਕਹਿ ਸਕਦੇ ਹਾਂ ਕਿ ਮਨਰੇਗਾ ਦਾ ਨਾਮ ਨਾਮ ਸੱਤ ਕੀਤਾ ਗਿਆ ਜੀ ਰਾਮ ਜੀ ਨਹੀਂ ਕੀਤਾ ਗਿਆ ਇਹ ਰਾਮ ਨਾਮ ਸੱਤ ਕੀਤਾ ਗਿਆ ਇਹਨੂੰ ਖਤਮ ਕਰਨ ਦੇ ਵਾਲੇ ਵੱਡਾ ਕਦਮ ਹੈ ਕਦੇ ਵੀ ਕਾਂਗਰਸ ਪਾਰਟੀ ਦੇਸ਼ ਦੇ ਵਿੱਚ ਜਿਹੜਾ 20 ਸਾਲ ਪਹਿਲਾਂ ਡਾਕਟਰ ਮਨਮੋਹਨ ਸਿੰਘ ਜੀ ਨੇ ਇਹ ਕਾਨੂੰਨ ਲੈ ਕੇ ਆਂਦਾ ਸੀਗਾ ਇਹ ਇੱਕ ਉਹਨਾਂ ਦਾ ਅਧਿਕਾਰ ਸੀਗਾ ਉਸ ਅਧਿਕਾਰ ਨੂੰ ਖਤਮ ਕੀਤਾ ਜਾ ਰਿਹਾ ਹੈ ਇਹ ਕੋਈ ਉਹਨਾਂ ਨੇ ਮੰਗ ਇਹ ਉਹਨਾਂ ਦਾ ਵਾਸਤੇ ਕੋਈ ਦਾਨ ਨਹੀਂ ਸੀਗਾ ਤੇ ਅੱਜ ਇਹ ਕਾਂਗਰਸ ਪਾਰਟੀ ਰਾਹੁਲ ਗਾਂਧੀ ਜੀ ਦੇ ਅਗਵਾਈ ਚ ਖੜਗੇ ਜੀ ਦੇ ਅਗਵਾਈ ਚ ਰਾਜਾ ਬੜਿੰਗ ਜੀ ਦੀ ਅਗਵਾਈ ਦੇ ਵਿੱਚ ਡਾਕਟਰ ਸਾਡੇ ਪਟਿਆਲੇ ਦੇ ਧਰਮਵੀਰ ਗਾਂਧੀ ਜੀ ਦੀ ਅਗਵਾਈ ਦੇ ਵਿੱਚ ਸਾਡੇ ਜ਼ਿਲ੍ਹਾ ਕਾਂਗਰਸ ਦੀ ਪ੍ਰਧਾਨਗੀ ਦੇ ਹੇਠ ਇਸ ਦੇ ਖਿਲਾਫ ਜਿਹੜਾ ਹੈਗਾ ਪੂਰਾ ਸੰਘਰਸ਼ ਕਰੇਗੀ ਇਹੀ ਇੱਕ ਕਾਨੂੰਨ ਸੀਗਾ ਜਿਸ ਨੇ ਕਰੋਨਾ ਵਰਗੀ ਮਹਾਮਾਰੀ ਦੇ ਸਮੇਂ ਦੇ ਵਿੱਚ ਇਸ ਦੇਸ਼ ਦੇ 100 ਕਰੋੜ ਬੰਦਿਆਂ ਤੱਕ ਜਿਹੜਾ ਖਾਣ ਪੀਣ ਦਾ ਗਰੀਬ ਬੰਦਿਆਂ ਦੇ ਵਾਸਤੇ ਪ੍ਰਬੰਧ ਕੀਤਾ ਇਹ ਉਹਨਾਂ ਦੀ ਜੀਵਨ ਰੱਖਿਅਕ ਬਣੀ ਅਜਿਹੀ ਸਥਿਤੀ ਦੇ ਵਿੱਚ ਵੀ ਇਸ ਮਨਰੇਗਾ ਨੇ ਹੀ ਜਿਹੜਾ ਹੈਗਾ ਦੇਸ਼ ਦੇ ਗਰੀਬਾਂ ਨੂੰ ਸੰਭਾਲਿਆ ਪਿੰਡੂ ਵਰਗ ਨੂੰ ਸੰਭਾਲਿਆ ਜ਼ਰੂਰਤਮੰਦ ਲੋਕਾਂ ਤੱਕ ਪਹੁੰਚ ਕੀਤੀ ਹੈ ਇਹਨੂੰ ਖਤਮ ਕਰਨਾ ਇਹਨੂੰ ਸਿੱਧੇ ਤੌਰ ਤੇ ਇਹਨੂੰ ਸਿੱਧੇ ਤੌਰ ਤੇ ਖਤਮ ਨਹੀਂ ਕੀਤਾ ਜਾ ਰਿਹਾ ਅੱਜ ਨਗਰ ਨਿਗਮ ਦੇ ਵਿੱਚ ਪਿੰਡੂ ਵਿਕਾਸ ਦੀਆਂ ਕਈ ਅਜਹੀਆਂ ਸਕੀਮਾਂ ਹਨ ਜਿਹਦੇ ਵਿੱਚ 25% ਜਿਹੜਾ ਸਰਕਾਰ ਨੇ ਪਾਣਾ 75% ਕੇਂਦਰ ਸਰਕਾਰ ਦਿੰਦੀ ਹੈ ਤਾਂ ਵੀ ਜਿਹੜਾ ਹੈਗਾ ਹਜ਼ਾਰਾਂ ਕਰੋੜ ਰੁਪਏ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਵਾਪਸ ਜਾ ਰਿਹਾ ਹੈ। ਮਨਰੇਗਾ ਪਿੰਡਾਂ ਦੇ ਵਿੱਚ ਹੈ ਗਰੀਬ ਵਰਗ ਪਿੰਡਾਂ ਦੇ ਵਿੱਚ ਹੈ ਸ਼ਹਿਰਾਂ 'ਚ ਬਹਿ ਕੇ ਧਰਨਾ ਪ੍ਰਦਰਸ਼ਨ ਕਰਨਾ ਉਹਨਾਂ ਤੱਕ ਆਵਾਜ਼ ਨਹੀਂ ਪਹੁੰਚਦੀ ਕਿਵੇਂ ਅੱਗੇ ਜਾ ਕੇ ਬਾਜ਼ੀ ਜਿਹੜੇ ਭਾਜੀ ਸ਼ਹਿਰ ਜਾਂ ਕੇਂਦਰ ਹੁੰਦਾ ਜਾਂ ਕੈਪੀਟਲ ਹੁੰਦੀ ਹੈ ਜਾਂ ਕੋਈ ਏਜੰਸੀ ਜਗ੍ਹਾ ਹੁੰਦੀਆਂ ਹਨ ਇਹ ਇੱਕ ਮੈਸੇਜ ਸਪਰੈਡ ਕਰਨ ਵਾਸਤੇ ਹੁੰਦੇ ਹਨ। ਜਿਹੜਾ ਮੈਸੇਜ ਅੱਜ ਉਰੇ ਤੋਂ 15 ਤੋਂ 20 ਲੱਖ ਬੰਦਿਆਂ ਨੂੰ ਸਪਰੈਡ ਕੀਤਾ ਜਾ ਸਕਦਾ ਉਹ ਮੈਸੇਜ ਜਿਹੜਾ ਤੁਸੀਂ ਮੈਨੂੰ ਕਹਿ ਰਹੇ ਹੋ ਕਿਸੇ ਖਾਲ ਨਾਲੀ ਜਾਂ ਗਲੀ 'ਚ ਖੜ ਕੇ ਨਹੀਂ ਕੀਤਾ ਜਾ ਸਕਦਾ ਕੰਮ ਕਰਨਾ ਕੰਮ ਦਾ ਵਿਰੋਧ ਕਰਨਾ ਹੁਣ ਇੱਕ ਪਾਰਲੀਮੈਂਟ ਹੈ ਉਥੋਂ ਪੂਰੇ ਦੇਸ਼ ਨੂੰ ਮੈਸੇਜ ਜਾਂਦਾ ਹੈ ਇਸੇ ਤਰੀਕੇ ਨਾਲ ਅੱਜ ਸਾਡੇ ਕੋਲ ਜਿਹੜੇ ਸਾਡੇ ਮਹਾਤਮਾ ਗਾਂਧੀ ਜੀ ਦਾ ਇਹ ਬੁੱਤ ਹੈ ਜਿਹੜਾ ਉਰੇ ਬਹੁਤ ਵੱਡਾ ਇੱਕ ਸਥਾਨ ਹੈ ਅਸੀਂ ਇਹਨੂੰ ਬਹੁਤ ਆਸਾਨ ਮੰਨਦੇ ਹਾਂ ਊਰੇ ਧਰਨਾ ਦੇਣ ਦੇ ਨਾਲ 15 ਲੱਖ ਲੋਕਾਂ ਤੱਕ ਮੈਸੇਜ 20 ਲੱਖ ਲੋਕਾਂ ਤੱਕ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਆ ਉਹਨਾਂ ਨੂੰ ਮੈਸੇਜ ਦੇਣ ਵਾਸਤੇ ਜਗ੍ਹਾ ਚੁਣੀ ਵੀ ਸਰਕਾਰ ਰੋ ਲੇਕਿਨ ਬਿੱਲ ਪਾਸ ਹੋ ਚੁੱਕਾ ਲੱਗਦਾ ਕਿ ਜਿਹੜਾ ਤਰਮਸ਼ੇ ਕੋਈ ਜੂਸ ਸਿਰਕੇ ਕੀ ਕੇਂਦਰ ਸਰਕਾਰ ਦੇ ਉੱਪਰ ਇਹ ਜਿਹੜਾ ਹੈਗਾ ਵਿਰੋਧ ਇਹ ਰੁਕਣ ਵਾਲਾ ਨਹੀਂ ਹੈ ਇਹ ਕੇਵਲ ਤੇ ਕੇਵਲ ਕੱਲੇ ਲੋਕ ਸਭਾ ਦੇ ਵਿੱਚ ਬੈਠ ਕੇ ਮੇਜ਼ ਥਪ ਥਪਾ ਕੇ ਜਿਹੜੇ ਕਾਨੂੰਨ ਬਦਲੇ ਜਾਂਦੇ ਸੀ ਉਹ ਜੋ ਹੈ ਕਾਨੂੰਨ ਨਹੀਂ ਹੈ ਇਹ ਲੋਕਾਂ ਦੇ ਜੀਵਨ ਦੇ ਨਾਲ ਸੰਬੰਧਿਤ ਕਾਨੂੰਨ ਹੈ ਜੇ ਇਹ ਕਾਨੂੰਨ ਨਾ ਬਦਲਿਆ ਗਿਆ ਤਾਂ ਇਸ ਕਾਨੂੰਨ ਨੂੰ ਬਦਲਣ ਦੇ ਵਾਸਤੇ ਜਦੋਂ ਲੋਕ ਜਿਹੜਾ ਸਾਡਾ ਗਰੀਬ ਵਰਗ ਸਾਡਾ ਕਿਸਾਨ ਵਰਗ ਸੜਕਾਂ ਤੇ ਆ ਗਿਆ ਤਾਂ ਘੰਟੇ ਦੇ ਵਿੱਚ ਹੀ ਸਾਰਾ ਕੁਝ ਠੀਕ ਹੋ ਜਾਏਗਾ